ਮੋਹਾਲੀ ਏਅਰਪੋਰਟ ਰੋਡ ਤੇ ਸਵੇਰੇ ਤੜਕਸਾਰ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਵਿੱਚ ਮਨਾਲੀ ਤੋਂ ਆ ਰਹੀ ਟੈਂਪੂ ਟਰੈਵਲ ਅਤੇ ਟੈਕਸੀ ਵਿੱਚ ਆਪਸ 'ਚ ਟੱਕਰ ਹੋ ਗਈ। ਟੈਂਪੂ ਟਰੈਵਲਰ 'ਚ ਤਕਰੀਬਨ 20 ਛੋਟੇ ਬੱਚਿਆਂ ਸਮੇਤ ਕਰੀਬ 20 ਲੋਕੀ ਸਵਾਰ ਸਨ। ਜ਼ਖਮੀਆਂ ਨੂੰ ਮੋਹਾਲੀ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹ ਜ਼ੇਰੇ ਇਲਾਜ ਹਨ।
ਪਾਲ ਜੀ, ਕੀ ਪੂਰੀ ਘਟਨਾ ਕੀ ਹੋਈ ਹੈ?
ਇਹ ਸਵੇਰੇ 4:30 ਵਜੇ ਦੀ ਘਟਨਾ ਜੀ। ਟੈਂਪੂ ਟਰੈਵਲ ਜਿਹੜੀ ਆ ਪਲੌਂਗੀ ਸਾਈਡ ਤੋਂ ਆ ਰਹੀ ਸੀ, ਇਹ 'ਚ 18 ਦੇ ਕਰੀਬ ਸਵਾਰੀਆਂ ਸਨ ਤੇ ਜਿਹੜਾ ਟੈਕਸੀ ਚਾਲਕ ਆ ਇੱਧਰਲੀ ਪੰਜ ਫੇਸ ਸਾਈਡ ਤੋਂ ਇੰਡਸਟਰੀ ਏਰੀਆ ਤੋਂ ਆ ਰਿਹਾ ਸੀਗਾ। ਇਹਨਾਂ ਦੀ ਆਪਸ 'ਚ ਜਿਹੜਾ ਟੈਕਸੀ ਚਾਲਕ ਦੇ ਆਪਣੇ ਡਰਾਈਵਰ ਸਾਈਡ ਤੇ ਵੱਜੀ ਆ ਕੇ, ਵੱਜ ਕੇ ਇਹ ਘੁੰਮ ਕੇ ਤੇ ਪਲਟ ਗਈ ਆ। ਇਹ 'ਚ ਪੰਜ ਛੇ ਸਵਾਰੀਆਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਟੈਂਪੂ ਚਾਲਕ ਹੈ ਇਹ ਮੌਕੇ ਤੋਂ ਭੱਜ ਗਿਆ ਸੀਗਾ ਸਵਾਰੀਆਂ ਦੇ ਕਹਿਣ ਅਨੁਸਾਰ, ਤੇ ਜਿਹੜਾ ਟੈਕਸੀ ਚਾਲਕ ਆ ਉਹਦੇ ਮਾਮੂਲੀ ਸੱਟਾਂ ਲੱਗੀਆਂ, ਉਹ ਵੀ ਸਿਵਲ ਹਸਪਤਾਲ 6 'ਚ ਦਾਖਲ ਹੈ ਤੇ ਬਾਕੀ ਸਵਾਰੀਆਂ ਵੀ 6 ਆਪਣੇ 6 ਹਸਪਤਾਲ 'ਚ ਦਾਖਲ ਨੇ।
ਕਿੰਨੀਆਂ ਸਵਾਰੀਆਂ ਜ਼ਖਮੀ ਹੋਈਆਂ?
ਪੰਜ ਛੇ ਦੇ ਕਰੀਬ।
ਕੋਈ ਡੈਥ ਤਾਂ ਨਹੀਂ ਹੋਈ ਇਹਨਾਂ 'ਚ?
ਨਹੀਂ ਜੀ।
India Crime News, जुल्म के खिलाफ जंग। आप देख रहे हैं India Crime News.